ਤੇ ਲਓ ਜੀ, ਇਹ ਹੈ ਗੰਦਲਾਂ ਵਾਲਾ ਸਾਗ, ਠੀਕ ਹੈ ਜੀ। ਆਹ ਦੇਖੋ, ਬਹੁਤ ਸੋਹਣੀਆਂ ਗੰਦਲਾਂ ਤੇ ਇਹਦਾ ਆਪਾਂ ਅਚਾਰ ਵੀ ਪਾ ਸਕਦੇ ਹਾਂ। ਬਹੁਤ ਟੇਸਟੀ ਬਣਦਾ ਇਹਦਾ ਅਚਾਰ। ਜੇਕਰ ਤੁਸੀਂ ਨਹੀਂ ਪਾਇਆ, ਜ਼ਰੂਰ ਪਾ ਕੇ ਦੇਖਿਓ। ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਊਂਗੀ ਜ਼ਰੂਰ, ਠੀਕ ਹੈ ਜੀ। ਕੋਸ਼ਿਸ਼ ਇਹ ਹੈ ਕਿ ਮੈਂ ਅਚਾਰ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਮੈਂ ਹਮੇਸ਼ਾ ਪਾਉਂਦੀ ਹੁੰਨੀ ਹਾਂ, ਚਾਹੇ ਮੈਂ ਥੋੜ੍ਹਾ ਜਿਹਾ ਹੀ ਪਾਵਾਂ, ਪਰ ਪਾ ਕੇ ਜ਼ਰੂਰ ਦਿਖਾਊਂਗੀ ਤੁਹਾਨੂੰ, ਠੀਕ ਹੈ ਜੀ। ਤੇ ਸਾਗ ਲਈ ਗੰਦਲਾਂ ਵਾਲਾ ਸਾਗ, ਸਾਰੀਆਂ ਭੈਣਾਂ ਕਹਿ ਦਿੰਦੀਆਂ ਨਾ, ਚਾਹੇ ਪੱਤੇ ਵਾਲਾ ਹੋਵੇ, ਚਾਹੇ ਗੰਦਲਾਂ ਵਾਲਾ, ਪਰ ਗੰਦਲਾਂ ਵਾਲਾ ਜਿਹੜਾ ਹੁੰਦਾ ਨਾ, ਅਸੀਂ ਜ਼ਿਆਦਾਤਰ ਇਹ ਪਸੰਦ ਕਰਦੇ ਹਾਂ। ਦੇਖ ਲਓ ਕਿੰਨੀਆਂ ਸੋਹਣੀਆਂ ਗੰਦਲਾਂ ਤੇ ਤਾਜ਼ਾ ਤਾਜ਼ਾ ਕੂਲਾ ਕੂਲਾ ਸਿਰ ਖੇਤਾਂ ਚੋਂ ਲਿਆਂਦਾ ਸਾਗ। ਆਹ ਦੇਖੋ ਜੀ, ਬਹੁਤ ਟੇਸਟੀ ਲੱਗਦਾ ਹੈ ਤੇ ਵਧੀਆ ਵੀ ਬਹੁਤ ਬਣਦਾ। ਤੇ ਸਰਦੀਆਂ ਬਸ ਆਹੀ ਮਹੀਨਾ ਖਾਧਾ ਜਾਣਾ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਅੱਗੇ ਕਿੱਥੇ ਮਿਲਣਾ ਸਾਗ, ਫਿਰ ਸਾਗ ਨੂੰ ਵੀ ਆਪਾਂ ਤਰਸਦੇ ਰਹਿੰਦੇ ਹਾਂ, ਹੈ ਨਾ ਜੀ। ਤੇ ਆਹ ਹੈ ਜੀ ਬਥੂਆ ਤੇ ਮੇਥੀ, ਠੀਕ ਹੈ ਜੀ। ਬਾਕੀ ਸੋਏ ਵਗੈਰਾ ਜੋ ਵੀ ਹੋਣਗੇ ਆਪਾਂ ਪਾ ਲਾਂਗੇ। ਤੇ ਮੈਂ ਤੁਹਾਨੂੰ ਪਾਲਕ ਵੀ ਦਿਖਾਨੀ ਆ।
ਤੇ ਲਓ ਜੀ, ਇਹ ਥੋੜ੍ਹੀ ਜਿਹੀ ਪਾਲਕ ਸੀ। ਜੇਕਰ ਤੁਸੀਂ ਪਾਣਾ ਚਾਹੋ ਪਾ ਸਕਦੇ ਹੋ, ਕਿ ਨਾ ਵੀ ਪਾਓ, ਕਿਉਂਕਿ ਬਾਥੂ ਜ਼ਿਆਦਾ ਪਿਆ ਹੋਵੇ ਤੇ ਪਾਲਕ ਦੀ ਸਾਨੂੰ ਲੋੜ ਨਹੀਂ ਹੁੰਦੀ। ਮੈਂ ਕੋਸ਼ਿਸ਼ ਕਰਾਂਗੀ ਕਿ ਪਾਲਕ ਘੱਟ ਹੀ ਪਾਵਾਂ। ਕਹਿੰਦੇ ਪਾਲਕ ਪਾਣੀ ਵੀ ਨਹੀਂ ਚਾਹੀਦੀ। ਪਾਲਕ ਜਿਹੜੀ ਨਾ ਥੋੜ੍ਹੀ ਤੇਜ਼ਾਬ ਵਗੈਰਾ ਬਣਾਉਂਦੀ ਹੈ, ਆਪਣੇ ਗੈਸ ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ ਤੇ ਪਾਲਕ ਤੋਂ ਬਿਨਾਂ ਬਾਥੂ ਵਾਲਾ ਸਾਗ ਜ਼ਿਆਦਾ ਟੇਸਟੀ ਬਣਦਾ। ਤੇ ਲਓ ਜੀ, ਇੱਧਰ ਆਪਾਂ ਸਾਗ ਕੱਟਣ ਲੱਗੇ ਹਾਂ। ਆਪਾਂ ਅੱਜ ਚਾਕੂ ਨਾਲ ਕੱਟਣ ਲੱਗੇ ਹਾਂ, ਕਿਉਂਕਿ ਨਾ ਬੜੀ ਮਿੱਟੀ ਧੂਲ ਉੱਡ ਰਹੀ ਹੈ, ਸਾਡੇ ਕੰਮ ਚੱਲ ਰਿਹਾ। ਇਸ ਕਰਕੇ ਮੈਂ ਕਿਹਾ ਚਲੋ ਚਾਕੂ ਦੇ ਨਾਲ ਆਪਣਾ ਸਾਗ ਕੱਟ ਲੈਂਦੇ ਹਾਂ। ਦੇਖੋ ਜੀ, ਬਰੀਕ ਬਰੀਕ ਬਹੁਤ ਵਧੀਆ ਤਰੀਕੇ ਨਾਲ ਕੱਟਿਆ ਜਾਂਦਾ ਤੇ ਸਾਗ ਹੱਥ ਦਾ ਕੱਟਿਆ ਹੋਇਆ ਤੇ ਵੈਸੇ ਵੀ ਬਣਦਾ, ਮੈਂ ਬਿਨਾਂ ਕੱਟਿਆਂ ਵੀ ਬਣਾ ਲੈਂਦੀ ਹੁੰਦੀ ਹਾਂ। ਤੇ ਆਹ ਦੇਖੋ ਜੀ, ਬਾਥੂ ਪਾਲਕ ਹੈ, ਸੌਰੀ, ਬਾਥੂ ਤੇ ਮੇਥੀ ਹੈ, ਇਹਦਾ ਹੀ ਬਣਾਵਾਂਗੇ ਜ਼ਿਆਦਾਤਰ। ਪਾਲਕ ਬਿਲਕੁਲ ਮੈਂ ਇੱਕ ਮੁੱਠੀ ਪਾਣੀ ਹੈ, ਜ਼ਿਆਦਾ ਨਹੀਂ ਪਾਣੀ ਹੈਗੀ, ਠੀਕ ਹੈ। ਜੇਕਰ ਤੁਸੀਂ ਵੀ ਬਿਨਾਂ ਪਾਲਕ ਤੋਂ ਬਣਾਓ ਤੇ ਬਹੁਤ ਅੱਛਾ ਰਹੇਗਾ। ਤੇ ਸਾਗ ਬਣਾਉਣਾ ਤੇ ਸਰਦੀਆਂ ਦੀ ਸੁਗਾਤ ਹੈਗੀ ਹੋਈ ਹੈ, ਇਹਦੇ ਨਾਲ ਬਹੁਤ ਵਧੀਆ ਬਣਦਾ। ਤੇ ਆਹ ਦੇਖੋ ਜੀ, ਬਹੁਤ ਟੇਸਟੀ ਬਣਦਾ। ਬਾਕੀ ਚੁੱਲ੍ਹੇ ਤੇ ਕੋਸ਼ਿਸ਼ ਹੈ ਕਿ ਅੱਜ ਚੁੱਲ੍ਹੇ ਤੇ ਹੀ ਬਣਾਵਾਂ ਮੈਂ, ਤੇ ਚੁੱਲ੍ਹੇ ਦਾ ਬਣਿਆ ਸਾਗ ਤੇ ਹੱਥ ਦਾ ਘੋਟਿਆ ਜ਼ਿਆਦਾ ਹੀ ਸਵਾਦ ਬਣਦਾ ਹੈ ਨਾ ਜੀ। ਤੇ ਤੁਸੀਂ ਕਿੱਦਾਂ ਬਣਾਉਂਦੇ ਹੋ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਲਓ ਜੀ, ਇੱਧਰ ਆਪਾਂ ਚੁੱਲ੍ਹਾ ਬਾਲ ਕੇ ਨਾ ਪਾਣੀ ਰੱਖ ਲਿਆ ਸੀ। ਅੱਜ ਮੈਂ ਚੁੱਲ੍ਹਾ ਇੱਥੇ ਹੀ ਕਰ ਲਿਆ, ਉੱਧਰ ਵੀ ਮਿੱਟੀ ਜੀ, ਖੱਡਿਆਂ ਦੀ ਮਿੱਟੀ ਪਈ ਹੋਈ ਹੈ ਹਾਲੇ, ਠੀਕ ਹੈ ਜੀ। ਤੇ ਮੈਂ ਇੱਥੇ ਬਾਲ ਲਿਆ ਸੀਗਾ ਚੁੱਲ੍ਹਾ ਤੇ ਪਾਣੀ ਪਹਿਲਾਂ ਮੈਂ ਰੱਖ ਲਿਆ ਸੀ। ਤੇ ਆਹ ਦੇਖੋ, ਪਾਣੀ ਆਪਣਾ ਵਧੀਆ ਤਰੀਕੇ ਨਾਲ ਉਬਲਣ ਲੱਗ ਗਿਆ। ਤੇ ਇਹ ਜਿਹੜਾ ਮੈਂ ਪਿਛਲੀ ਵਾਰੀ ਵੀ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਸੀ ਕਿ ਇਹ ਪਤੀਲਾ, ਇਹਨੂੰ ਜਾਜੀ ਲੋਹੇ ਦਾ ਪਤੀਲਾ ਕਹਿੰਦੇ ਹੁੰਦੇ ਆ ਜੀ। ਮੈਨੂੰ ਇਹ ਪਤਾ ਹੈ ਵੀ ਜਾਜੀ ਲੋਹਾ ਕਹਿੰਦੇ ਆ, ਵੀ ਇਹਦੇ ਵਿੱਚ ਆਪਾਂ ਕੁਛ ਵੀ ਕਰ ਸਕਦੇ ਹਾਂ, ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਜਿਵੇਂ ਕਹਿ ਦਿੰਦੇ ਹਾਂ ਆਪਾਂ ਅਲਮੂਨੀਅਮ ਦਾ ਭਾਂਡਾ ਨਹੀਂ ਯੂਜ਼ ਕਰਨਾ, ਤੇ ਜਾਜੀ ਲੋਹੇ ਦਾ ਪਤੀਲਾ ਬਹੁਤ ਭਾਰੀ ਹੈ। ਇਹਦੇ ਵਿੱਚ ਨਾ ਸਾਗ ਬਣ ਵੀ ਬਹੁਤ ਵਧੀਆ ਜਾਂਦਾ ਤੇ ਘੁੱਟ ਵੀ ਬਹੁਤ ਵਧੀਆ ਜਾਂਦਾ। ਤੇ ਇਹ ਪਤੀਲਾ ਮੇਰਾ ਬਹੁਤ ਪੁਰਾਣਾ ਹੈ ਜੀ, ਇਹ ਮੇਰੇ ਦਾਜ ਦਾ ਪਤੀਲਾ ਹੈ। ਤੇ ਮੈਂ ਇਹਦੇ ਵਿੱਚ ਹੀ ਜਦੋਂ ਕਦੀ ਰਾਜਮਾਂਹ, ਛੋਲੇ ਜਾਂ ਕੁਛ ਵੀ ਬਣਾਉਣਾ ਹੋਵੇ ਨਾ ਚੁੱਲ੍ਹੇ 'ਤੇ, ਫਿਰ ਮੈਂ ਇਹਦੇ ਵਿੱਚ ਹੀ ਬਣਾਉਂਦੀ ਹੁੰਦੀ ਹਾਂ। ਸਬਜ਼ੀ ਵੀ ਸਵਾਦ ਬਣਦੀ ਹੈ ਤੇ ਕੋਈ ਨੁਕਸਾਨ ਵੀ ਨਹੀਂ ਦਿੰਦੀ ਹੁੰਦੀ। ਤੇ ਇਸ ਕਰਕੇ ਮੈਨੂੰ ਪਹਿਲਾਂ ਬੜੀਆਂ ਭੈਣਾਂ ਕਮੈਂਟਾਂ ਕਰਦੀਆਂ ਸੀਗੀਆਂ ਕਿ ਕਿਹੜਾ ਤੁਸੀਂ ਜਹਾਜ਼ ਵਾਲਾ ਕਹਿੰਦੇ ਪਏ ਹੋ, ਤੇ ਜਾਜੀ ਲੋਹਾ ਬੋਲਦੇ ਆ ਇਹਨੂੰ, ਠੀਕ ਹੈ ਜੀ। ਤੇ ਆਹ ਦੇਖੋ ਜੀ, ਤੇ ਮੈਂ ਇਹਦੇ ਵਿੱਚ ਆਪਣਾ ਹੁਣ ਸਾਗ ਪੱਕਦਾ ਰਹੇਗਾ। ਫਿਰ ਬਥੂਆ ਤੇ ਜਿਹੜਾ ਉਹ ਪਈ ਹੈ ਨਾ ਮੇਥੀ, ਉਹ ਮੈਂ ਬਿਨਾਂ ਕੱਟੇ ਹੀ ਬਾਅਦ 'ਚੋਂ ਇਹਦੇ 'ਚ ਪਾ ਦਾਂਗੀ। ਤੇ ਆਹ ਡੋਂਗੇ ਦੇ ਵਿੱਚ ਪਾਣੀ ਆਪਾਂ ਤਾਂ ਰੱਖਦੇ ਹੁੰਦੇ ਹਾਂ ਜਾਂ ਕਿ ਇਹ ਭਾਫ ਵਾਲਾ ਪਾਣੀ ਵਧੀਆ ਤਰੀਕੇ ਨਾਲ ਇਹਦੇ 'ਚ ਹੀ ਗਰਮ ਹੁੰਦਾ ਰਵੇ, ਤੇ ਫਿਰ ਬਾਅਦ 'ਚੋਂ ਨਾ ਅਸੀਂ ਇਸੇ ਤਰ੍ਹਾਂ ਹੀ ਇਹਨੂੰ ਗਰਮ ਪਾਣੀ ਨੂੰ ਵਿੱਚ ਪਾ ਲੈਂਦੇ ਹਾਂ, ਫਿਰ ਸਾਨੂੰ ਗਰਮ ਕਰਕੇ ਪਾਣੀ ਨਹੀਂ ਪਾਉਣਾ ਪੈਂਦਾ। ਤੇ ਆਹ ਦੇਖੋ ਜੀ, ਇੱਧਰ ਸਾਡਾ ਵਧੀਆ ਤਰੀਕੇ ਨਾਲ ਹੋ ਚੁੱਕਿਆ ਥੱਲੇ, ਠੀਕ ਹੈ, ਰਿੱਝ ਰਿੱਝ ਕੇ। ਤੇ ਹੁਣ ਮੈਂ ਸਾਬਤ ਹੀ ਆ ਮੇਥੀ ਤੇ ਬਾਥੂ ਪਿਆ ਹੋਇਆ ਸੀ, ਹੁਣ ਪਾ ਦਾਂਗੀ। ਪਾਲਕ ਬਿਲਕੁਲ ਮੈਂ ਇੱਕ ਮੁੱਠੀ ਪਾਈ ਹੈ, ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ ਹੈ, ਤੇ ਬਹੁਤ ਸੋਹਣਾ ਬਣ ਜਾਏਗਾ ਸਾਗ ਸਾਡਾ। ਤੇ ਇਹ ਵਾਲਾ ਜੇਕਰ ਤੁਸੀਂ ਗੈਸ ਤੇਜ਼ਾਬ ਬਣਾਉਂਦਾ ਤੇ ਹਲਦੀ ਤੇ ਮੂਲੀ ਦਾ ਟੁਕੜਾ ਜ਼ਰੂਰ ਪਾ ਦਿਆ ਕਰੋ। ਮੈਂ ਮਸਾਲੇ ਦੇ ਵਿੱਚ ਜਦੋਂ ਗ੍ਰਾਈਂਡ ਕਰਦੀ ਹੁੰਦੀ ਹਾਂ ਨਾ, ਮੈਂ ਪਾਉਂਦੀ ਹੁੰਦੀ ਹਾਂ। ਯਕੀਨ ਮੰਨਿਓ, ਤੁਸੀਂ ਇਹ ਵਾਲਾ ਵੀ ਬਣਾ ਕੇ ਦੇਖਿਓ, ਤੁਹਾਨੂੰ ਇਹ ਕਦੀ ਵੀ ਨੁਕਸਾਨ ਨਹੀਂ ਦੇਗਾ ਸਾਗ। ਤੇ ਸਾਗ ਤੇ ਐਸੀ ਚੀਜ਼ ਹੈ ਨਾ, ਇਹ ਸਰਦੀਆਂ ਦੀ ਸੁਗਾਤ ਹੈ, ਨਾਲੇ ਹਰੀ ਸਬਜ਼ੀ ਹੈ ਤੇ ਬਿਨਾਂ ਪਾਲਕ ਤੋਂ ਤੇ ਜ਼ਿਆਦਾ ਵਧੀਆ ਹੁੰਦਾ, ਠੀਕ ਹੈ ਜੀ। ਤੇ ਬਾਕੀ ਮੈਂ ਅੱਜ ਬਹੁਤ ਘੱਟ ਪਾਲਕ ਪਾਈ ਹੈ, ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਦੀ। ਨਾਲੇ ਚੁੱਲ੍ਹੇ ਤੇ ਬੜੇ ਦਿਨਾਂ ਬਾਅਦ ਅੱਜ ਮੈਂ ਚੁੱਲ੍ਹਾ ਵੀ ਬਾਲਿਆ ਸੀਗਾ ਤੇ ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਆਹ ਦੇਖੋ ਜੀ, ਇਹ ਜਿਹੜਾ ਪਾਣੀ ਸਾਡਾ ਗਰਮ ਹੋ ਚੁੱਕਿਆ ਸੀ, ਹੁਣ ਆਪਾਂ ਪਾਣੀ ਪਾ ਦਾਂਗੇ। ਹੁਣ ਵਧੀਆ ਤਰੀਕੇ ਨਾਲ ਸਾਡਾ ਸਾਗ ਪੱਕਦਾ ਰਹੇਗਾ ਤੇ ਇੱਦਾਂ ਹੀ ਫਿਰ ਬਣ ਜਾਏਗਾ ਤੇ ਫਿਰ ਮੈਂ ਘੋਟ ਲੂੰਗੀ ਇਹਨੂੰ। ਤੇ ਆਹ ਦੇਖੋ ਜੀ, ਢੱਕ ਦਿੱਤਾ, ਹੁਣ ਐਨ ਵਧੀਆ ਤਰੀਕੇ ਨਾਲ ਅੱਗ ਬਾਲ ਦਾਂਗੇ। ਤੇ ਲਓ ਜੀ, ਜਦ ਤੱਕ ਸਾਡਾ ਸਾਗ ਐਨ ਵਧੀਆ ਤਰੀਕੇ ਨਾਲ ਪੱਕਦਾ ਤੇ ਆਪਾਂ ਇੱਧਰ ਕਰ ਲੈਂਦੇ ਆਪਣਾ ਮਟੀਰੀਅਲ ਤਿਆਰ, ਕੀ ਕੁਛ ਪਾਉਣਾ, ਠੀਕ ਹੈ ਜੀ। ਲਸਣ, ਅਦਰਕ, ਹਰੀਆਂ ਮਿਰਚਾਂ, ਮੂਲੀ, ਇਹ ਸਾਰਾ ਕੁਛ ਨਾ ਮੈਂ ਗ੍ਰਾਈਂਡ ਕਰਕੇ ਪਾਉਂਦੀ ਹੁੰਦੀ ਹਾਂ। ਤੇ ਅੱਗ ਦੇ ਕੋਲ ਬਹਿ ਕੇ ਮੈਂ ਕਿਹਾ ਚਲੋ ਲਸਣ ਛਿੱਲ ਲੈਂਦੀ ਹਾਂ, ਨਾਲੇ ਅੱਗ ਦਾ ਸੇਕਾ ਮਿਲੀ ਜਾਏਗਾ। ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ। ਬਾਕੀ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ। ਮਹਾਰਾਜ ਕਰੇ ਤੁਸੀਂ ਇੱਦਾਂ ਹੀ ਖੁਸ਼ ਰਹੋ, ਚੜ੍ਹਦੀ ਕਲਾ ਰਹੋ, 2026 ਤੁਹਾਡੇ ਲਈ ਬਹੁਤ ਵਧੀਆ ਆਵੇ, ਠੀਕ ਹੈ ਜੀ। ਤੇ ਇਹ ਮਸਾਲਾ ਤਿਆਰ ਕਰ ਲਿਆ, ਆਪਾਂ ਕਰ ਲਾਂਗੇ ਹੁਣ ਜੀ ਇਹਨੂੰ ਗ੍ਰਾਈਂਡ। ਆ ਦੇਖੋ ਜੀ, ਆਪਾਂ ਗ੍ਰਾਈਂਡ ਕਰ ਲਿਆ, ਚਾਹੋ ਤੇ ਕੁੰਡੀ ਡੰਡੇ 'ਚ ਵੀ ਕੁੱਟ ਸਕਦੇ ਹੋ।
ਕੁਛ ਆਪਾਂ ਗ੍ਰਾਈਂਡ ਕਰ ਲਿਆ, ਠੀਕ ਹੈ। ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਪਾ ਲਾਂਗੇ ਜੀ ਆਪਾਂ ਨਮਕ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ।
ਤੇ ਕਹਿੰਦੇ ਹੁੰਦੇ ਨਾ, 2026 ਨਵੇਂ ਸਾਲ ਨੂੰ ਆਪਾਂ ਕੁਛ ਨਾ ਕੁਛ ਖਾਸ ਬਣਾਉਣਾ ਚਾਹੀਦਾ। ਮੈਂ ਇੱਧਰ ਸਾਗ ਬਣਾਇਆ ਸੀ, ਠੀਕ ਹੈ ਜੀ। ਬਾਕੀ ਪਰਮਾਤਮਾ ਕਰੇ ਤੁਸੀਂ ਚੜ੍ਹਦੀਆਂ ਕਲਾ 'ਚ ਰਹੋ, ਪਰਮਾਤਮਾ ਹਰ ਇੱਕ ਲਈ 2026 ਇੰਨਾ ਵਧੀਆ ਆਵੇ ਕਿ ਹਰ ਕਿਸੇ ਦੀ ਮਨ ਦੀ ਤਮੰਨਾ, ਪਰਿਵਾਰ ਨੂੰ ਸਾਰੀਆਂ ਖੁਸ਼ੀਆਂ ਵਾਹਿਗੁਰੂ ਜੀ ਦੇਣ, ਆਪਣਾ ਮਿਹਰ ਭਰਿਆ ਹੱਥ ਰੱਖਣ।
ਤੇ ਲਓ ਜੀ, ਸਾਡਾ ਸਾਗ ਹੋ ਗਿਆ ਤਿਆਰ, ਠੀਕ ਹੈ ਜੀ। ਆਪਾਂ ਥੋੜ੍ਹਾ ਜਿਹਾ ਇਹ 'ਚ ਪਾ ਦਿੰਦੇ ਹਾਂ ਪਾਣੀ, ਆਪਾਂ ਇਹਨੂੰ ਰੱਖ ਦਿੰਦੇ ਹਾਂ ਪਾਣੀ ਨੂੰ, ਜੇ ਜ਼ਰੂਰਤ ਹੋਵੇ ਤੇ ਫਿਰ ਪਾ ਲਾਂਗੇ। ਹੁਣ ਆਪਾਂ ਇਹਦੇ 'ਚ ਮੱਕੀ ਦਾ ਆਟਾ ਪਾ ਦਈਏ ਤੇ ਨਾਲ ਦੀ ਨਾਲ ਆਪਾਂ ਇਹਨੂੰ ਘੋਟਦੇ ਰਹਾਂਗੇ। ਮੱਠੀ ਮੱਠੀ ਅੱਗ ਤੇ ਨਾ ਘੁੱਟਦਾ ਰਹੇਗਾ।
ਤੇ ਲਓ ਜੀ, ਇੱਧਰ ਸਾਡਾ ਲਾਣ ਲੱਗੇ ਸੀ ਆਪਾਂ ਸਾਗ ਨੂੰ ਤੜਕਾ, ਠੀਕ ਹੈ ਜੀ। ਇੱਧਰ ਆਪਾਂ ਲਾਲ ਮਿਰਚਾਂ ਤੇ ਪਹਿਲਾਂ ਪਾ ਦਿੰਦੇ ਆਪਾਂ ਲਸਣ ਦੀਆਂ ਤੁਰੀਆਂ। ਤੇ ਹਲਕੀ ਜਿਹੀ ਪਾ ਦਿੰਦੇ ਆਪਾਂ ਹਿੰਗ। ਵਿੱਚ ਪਾ ਕੇ ਆਪਾਂ ਹੁਣ ਪਿਆਜ਼। ਪਾਣੀ ਗਰਮ ਕਰਨਾ ਹੈ ਆਟੇ ਲਈ। ਤੇ ਲਓ ਜੀ, ਇੱਧਰ ਪਿਆਜ਼ ਸਾਡੇ ਹੋ ਗਏ ਵਧੀਆ ਤਰੀਕੇ ਨਾਲ ਬਰਾਊਨ, ਆ ਦੇਖੋ, ਠੀਕ ਹੈ ਜੀ। ਹੁਣ ਆਪਾਂ ਇਹਦੇ 'ਚ ਕੱਟੇ ਹੋਏ ਆਪਣੇ ਟਮਾਟਰ ਪਾ ਦਿੰਨੇ ਹਾਂ। ਤੇ ਲਓ ਜੀ, ਇੱਧਰ ਤੜਕਾ ਸਾਡਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਆਪਣਾ ਘੋਟਿਆ ਹੋਇਆ ਸਾਗ, ਆਹ ਦੇਖੋ ਜੀ, ਕਿੰਨਾ ਵਧੀਆ ਤਰੀਕੇ ਨਾਲ ਆਪਾਂ ਘੋਟਿਆ ਸੀ ਨਾ ਸਾਗ, ਭਾਫ ਦੀ ਵਜ੍ਹਾ ਨਾਲ ਦਿਖ ਨਹੀਂ ਸੀ ਰਿਹਾ। ਤੇ ਹੁਣ ਭਾਫ ਹਟੀ ਹੈ। ਤੇ ਆਹ ਦੇਖੋ। ਤੇ ਲਓ ਜੀ, ਇਹਨੂੰ ਮੈਂ ਗੜਕਾ ਪਹਿਲਾਂ ਹੀ ਦਵਾ ਲਿਆ ਸੀਗਾ ਚੰਗੀ ਤਰ੍ਹਾਂ। ਜਦੋਂ ਮੈਂ ਘੋਟਿਆ ਸੀ ਨਾ, ਤੇ ਪਹਿਲਾਂ ਹੀ ਗੜਕਾ ਦਵਾ ਲੈਣੀ ਹੁੰਦੀ, ਕਿਉਂਕਿ ਆਟਾ ਸਾਡਾ ਫਿਰ ਕੱਚਾ ਨਾ ਰਵੇ, ਇਸ ਕਰਕੇ ਆਪਾਂ ਚੁੱਲ੍ਹੇ ਤੇ ਪਹਿਲਾਂ ਹੀ ਗੜਕਾ ਦਵਾ ਲਈਦਾ।
ਇੱਕ ਤਾਂ ਜਿਹੜੀ ਕਿਚਰ ਕਿਚਰ ਹੋ ਰਹੀ ਨਾ ਸਾਡੇ ਘਰ 'ਚ, ਇਹ ਜ਼ਿਆਦਾ ਦਿੱਕਤ ਦੇ ਰਹੀ। ਪਾਣੀ ਵੀ ਸੁੱਖ ਨਾਲ ਐਨ ਤਪਾ ਕੇ ਦਿੱਤਾ। ਤੇ ਲਓ ਜੀ, ਇੱਧਰ ਆਪਾਂ ਗੁੰਨ ਲਿਆ ਗਰਮ ਪਾਣੀ ਨਾਲ ਆਟਾ, ਤਾਂ ਕਿ ਨਾ ਫਿਰ ਵਧੀਆ ਰੋਟੀ ਬਣ ਜਾਂਦੀ ਹੈ, ਫਿਰ ਟੁੱਟਦੀ ਨਹੀਂ ਹੈਗੀ। ਤੇ ਅੰਮ੍ਰਿਤ ਕੌਰ ਨੂੰ ਮੈਂ ਕਿਹਾ ਸੀਗਾ ਕਿ ਅੰਮ੍ਰਿਤ, ਪਾਣੀ ਗਰਮ ਕਰਕੇ ਲਿਆ ਦੇ। ਅੰਮ੍ਰਿਤ ਨੇ ਪੂਰੀ ਕਸਰ ਕੱਢਤੀ ਏ ਕਿ ਪਾਣੀ ਆ ਦੇਖ ਲਓ ਕਿੰਨਾ ਗਰਮ ਕਰਕੇ ਲਿਆ ਦਿੱਤਾ। ਤੇ ਲਓ ਜੀ, ਇੱਧਰ ਸਾਡਾ ਗੁੱਝ ਗਿਆ ਆਟਾ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ। ਵਧੀਆ ਮਿੱਥਿਆ ਹੋਵੇ ਨਾ ਆਟਾ, ਫਿਰ ਰੋਟੀ ਬਹੁਤ ਵਧੀਆ ਬਣ ਜਾਂਦੀ। ਆਹ ਦੇਖੋ ਜੀ, ਮੈਂ ਸਿੱਖੀ ਅੱਜ, ਕੋਸ਼ਿਸ਼ ਕੀਤੀ ਹੈ, ਹੱਥ ਨਾਲ ਬਣਾਈ ਹੈ। ਬਸ ਜਦੋਂ ਇਹ ਟੁੱਟਦੀ ਹੈ ਨਾ ਕਿਨਾਰਿਆਂ ਤੋਂ, ਫਿਰ ਮੈਨੂੰ ਕੋਲੋਂ ਥੋੜੀ ਜਿਹੀ ਔਖੀ ਲੱਗਦੀ ਹੈ। ਅੱਜ ਮੈਂ ਪਾਣੀ ਵਾਲੀ ਰੋਟੀ ਦੇਖਦੀ ਹਾਂ ਟਰਾਈ ਕਰਕੇ ਕਿੱਦਾਂ ਦੀ ਬਣਦੀ ਹੈ, ਠੀਕ ਹੈ ਜੀ। ਪਾਣੀ ਦਾ ਹੱਥ ਲਾ ਕੇ, ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਨਾ ਕਿ ਹੱਥ ਦੇ ਨਾਲ ਬਣਾਇਆ ਕਰੋ, ਮੇਰੇ ਤੋਂ ਬਣਦੀ ਨਹੀਂ ਹੈਗੀ, ਪਰ ਮੈਂ ਅੱਜ ਬਣਾਈ ਹੈ, ਦੇਖਦੀ ਹਾਂ ਕਿਸ ਤਰ੍ਹਾਂ ਦੀ ਬਣਦੀ। ਬਣ ਤਾਂ ਗਈ ਹੈ, ਪਰ ਜ਼ਿਆਦਾ ਵੱਡੀ ਨਹੀਂ ਮੈਂ ਕਰ ਸਕਦੀ। ਦੇਖੋ ਜੀ, ਕਿਨਾਰੀ ਟੁੱਟਦੀ ਹੈ ਨਾ, ਫਿਰ ਅਜੀਬ ਜੀ ਲੱਗਦੀ ਹੈ। ਇੱਦਾਂ ਛੋਟੀ ਜੀ ਬਣੀ ਬਸ। ਆ ਦੇਖੋ ਜੀ, ਬਣੀ ਗੋਲ ਹੈ ਪਰ ਛੋਟੀ ਜੀ ਬਣੀ ਆ। ਦੇਖੋ, ਥੋੜੀ ਥੋੜੀ ਕਿਨਾਰੀ ਟੁੱਟੀ ਹੈ ਨਾ, ਇਹ ਨਹੀਂ ਮੈਨੂੰ ਵਧੀਆ ਲੱਗਦੀ। ਤੇ ਜਿਹੜੀ ਮੈਂ ਰੋਟੀ ਇੱਥੇ ਬਣਾਉਣੀ ਹੁੰਨੀ ਆ ਨਾ ਪੋਲੋਥੀਨ ਤੇ, ਚੱਕਲੇ ਤੇ, ਉਹ ਮੇਰੀ ਬਹੁਤ ਵਧੀਆ ਬਣਦੀ ਹੈ, ਬਿਲਕੁਲ ਕਿਨਾਰੀ ਨਹੀਂ ਟੁੱਟਦੀ ਹੈਗੀ। ਇੱਦਾਂ ਕਰ ਕਰਕੇ ਬਣਾਈ ਜਾਓ। ਦੇਖਦੇ ਹਾਂ, ਹੌਲੀ ਹੌਲੀ ਸਿੱਖਾਂਗੀ। ਪਿਛਲੇ ਸਾਲ ਵੀ ਮੈਂ ਸਿੱਖਦੀ ਰਹੀ, ਪਰ ਮੇਰੇ ਤੋਂ ਬਣੀ ਨਹੀਂ। ਕਿਉਂਕਿ ਅਸੀਂ ਸ਼ੁਰੂ ਤੋਂ ਹੀ ਨਾ ਚੱਕਲੇ ਤੇ ਬਣਾਉਂਦੇ ਆਏ ਹਾਂ, ਇਸ ਕਰਕੇ ਮੇਰੇ ਤੋਂ ਬਣਦੀ ਨਹੀਂ ਵਧੀਆ। ਆ ਦੇਖੋ, ਟੁੱਟ ਜਾਂਦੀ ਹੈ। ਤੇ ਤਾਂ ਹੀ ਮੈਂ ਜ਼ਿਆਦਾਤਰ ਇੱਥੇ ਬਣਾਉਂਦੀ ਹੁੰਦੀ ਹਾਂ। ਪੋਲੋਥੀਨ ਨੂੰ ਜੇਕਰ ਆਪਾਂ ਥੋੜਾ ਜਿਹਾ ਹਲਕਾ ਜਿਹਾ ਰਿਫਾਈਂਡ ਜਾਂ ਕੁਝ ਲਗਾ ਕੇ ਬਣਾਓ ਨਾ, ਤੇ ਬਹੁਤ ਸੋਹਣੀ ਰੋਟੀ ਬਣ ਜਾਂਦੀ ਹੈ, ਕਿਨਾਰੀ ਟੁੱਟੀ ਨਹੀਂ ਬਿਲਕੁਲ ਵੀ ਟੁੱਟਦੀ ਹੈਗੀ। ਤੇ ਇਹ ਵੀ ਦੇਖ ਲੈਂਦੇ ਹਾਂ ਆਪਾਂ। ਆ ਦੇਖੋ, ਟੁੱਟੀ ਨਹੀਂ ਹੈ ਵੈਸੇ। ਇਹ ਪਹਿਲੀ ਰੋਟੀ ਹੈ, ਇਹ ਗਊ ਨੂੰ ਪਾ ਦਾਂਗੇ ਆਪਾਂ। ਹੁੰਦੀ ਇਹ ਵੀ ਪਾਣੀ ਲੱਗੀ ਰੋਟੀ ਹੈ, ਕਿਉਂਕਿ ਇਹਦੇ ਤੇ ਆਪਾਂ ਨਾ ਉੱਪਰ ਪਾਣੀ ਲਾ ਕੇ ਹੱਥ ਮੈਂ ਬਣਾਉਂਦੀ ਹੁੰਨੀ ਆ। ਬਸ ਇਹ ਹੈ ਵਧੀਆ ਬਣ ਜਾਂਦੀ ਹੈ ਗੋਲ ਗੋਲ ਇੱਕਦਮ, ਨਾਲੇ ਪਤਲੀ ਬਣਦੀ ਹੈ। ਸਾਨੂੰ ਪਤਲੀ ਰੋਟੀ ਜ਼ਿਆਦਾ ਵਧੀਆ ਲੱਗਦੀ ਹੈ। ਤੇ ਲਓ ਜੀ, ਇੱਧਰ ਆਪਾਂ ਹੁਣ ਨੀਚੇ ਤੁਹਾਡੇ ਦੇਖੋ ਮੇਰੇ ਵਧੀਆ ਤਰੀਕੇ ਨਾਲ ਅੰਗਾਰ ਹੈ। ਹੁਣ ਇਹਦੇ 'ਚ ਇਹਨੂੰ ਆਪਾਂ ਸੇਕ ਕੇ ਦੇਖਦੇ ਹਾਂ ਰੋਟੀ ਨੂੰ। ਆਹ ਦੇਖੋ ਜੀ, ਤੇ ਇੱਧਰ ਆਪਾਂ ਇਹਨੂੰ ਰੋਟੀ ਨੂੰ ਚੱਕ ਕੇ ਦੂਸਰੀ ਨੂੰ ਪਾ ਲੈਂਦੇ ਆ। ਬਸ ਇਹਦੇ ਤੇ ਪੋਲੋਥੀਨ ਤੇ ਵਧੀਆ ਸਿੱਕ ਜਾਂਦੀ ਹੈ। ਆ ਦੇਖੋ, ਵਧੀਆ ਬਣ ਜਾਂਦੀ, ਸੌਰੀ, ਟੁੱਟਦੀ ਨਹੀਂ ਹੈਗੀ। ਆ ਦੇਖ ਲਓ। ਤੇ ਆ ਦੇਖੋ ਜੀ, ਸਾਡੀ ਰੋਟੀ ਇੱਧਰੋਂ ਸੇਕ ਰਹੀ ਆ ਮੈਂ। ਇੱਦਾਂ ਕਰਕੇ ਆਪਾਂ ਮੱਕੀ ਦੀ ਰੋਟੀ, ਜੇਕਰ ਤੁਸੀਂ ਤਲਣੀ ਨਹੀਂ ਨਾ, ਫਰਾਈ ਨਹੀਂ ਕਰਨੀ, ਤੇ ਤੁਸੀਂ ਇਸ ਤਰ੍ਹਾਂ ਕਰਕੇ ਬਣਾ ਸਕਦੇ ਹੋ। ਦੇਖੋ, ਬਣ ਰਹੀ ਹੈ ਨਾ। ਇੱਦਾਂ ਸਾਈਡ ਤੇ ਕਰਕੇ ਚੁੱਲ੍ਹੇ ਦੀ ਰੋਟੀ ਬਣਾਓ, ਬਹੁਤ ਟੇਸਟੀ ਬਣਦੀ ਹੈ। ਤੇ ਲਓ ਜੀ, ਆਹ ਦੇਖੋ ਜੀ, ਇਹ ਵੀ ਸਾਡੀ ਵਧੀਆ ਸਿੱਕ ਗਈ ਰੋਟੀ। ਠੀਕ ਹੈ ਜੀ, ਇਹ ਥੋੜੀ ਬਹੁਤ ਜ਼ਿਆਦਾ ਪਤਲੀ ਬਣ ਗਈ। ਤੇ ਆਹ ਦੇਖੋ ਜੀ, ਆਪਾਂ ਰਾੜ ਲਈ ਥੱਲੇ ਰੋਟੀ। ਆਹ ਦੇਖੋ, ਬਣ ਗਈ ਨਾ ਵਧੀਆ, ਕਿੰਨੀ ਵਧੀਆ ਬਣਦੀ ਹੈ। ਇਹ ਹੈ ਬਸ ਥੋੜੀ ਸਵਾਹ ਲੱਗ ਜਾਂਦੀ ਹੈ, ਪਰ ਸਵਾਹ ਲੱਗੀ ਰੋਟੀ ਸਾਨੂੰ ਖਾਣੀ ਵੀ ਚਾਹੀਦੀ ਹੈ, ਵਧੀਆ ਵੀ ਹੁੰਦੀ ਹੈ। ਇਸੇ ਤਰ੍ਹਾਂ ਹੀ ਜੇਕਰ ਤੁਸੀਂ ਸੇਕਣੀ ਹੈ, ਥੱਲੇ ਸੇਕ ਲਓ, ਜੇਕਰ ਫਰਾਈ ਕਰਕੇ ਖੁਸ਼ ਹੋ ਕੇ ਖਾਂਦੇ ਹੋ ਤਾਂ ਤੁਸੀਂ ਫਰਾਈ ਵੀ ਕਰ ਸਕਦੇ ਹੋ। ਠੀਕ ਹੈ ਜੀ। ਉੱਡ ਜਾਂਦੀ ਹੈ ਥੋੜ੍ਹੀ।
ਬਸ। ਚਮਚ ਵੀ ਲਿਆ।
ਚਮਚ ਦੇ ਦੇ। ਤੇ ਲਓ ਜੀ, ਇੱਧਰ ਆਪਾਂ ਸਾਗ ਵੀ ਬਣਾ ਲਿਆ, ਮੱਕੀ ਦੀ ਰੋਟੀ ਵੀ ਚੁੱਲ੍ਹੇ ਤੇ ਬਣਾ ਲਈ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।